ਸ਼ਿਮਲਾ ਵਿੱਚ HRTC ਬੱਸ ਹਾਦਸੇ ਵਿੱਚ ਚਾਰ ਲੋਕਾਂ ਦੀ ਗਈ ਜਾਨ। ਬੱਸ ਪਹਾੜੀ ਤੋਂ ਸੌ ਮੀਟਰ ਹੇਠਾਂ ਸੜਕ ਤੇ ਡਿੱਗੀ। ਮਰਨ ਵਾਲਿਆਂ ਵਿੱਚ ਡਰਾਈਵਰ, ਕੰਡਕਟਰ ਤੇ ਸਵਾਰੀਆਂ, ਤਿੰਨ ਦੀ ਹਾਲਤ ਗੰਭੀਰ। ਤਾਂ ਹਿਮਾਚਲ ਵਿੱਚ ਅੱਜ ਸਵੇਰੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਸ਼ਿਮਲਾ ਜ਼ਿਲ੍ਹੇ ਦੇ ਜੁਬਲ ਵਿੱਚ ਅੱਜ ਸਵੇਰੇ ਹਿਮਾਚਲ ਪ੍ਰਦੇਸ਼ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਯਾਨੀ HRTC ਦੀ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਇੱਥੇ ਜਾਣਕਾਰੀ ਅਨੁਸਾਰ HRTC ਦੇ ਰੋਹੜੂ ਡਿਪੂ ਦੀ ਬੱਸ ਸਵੇਰੇ ਸੱਤ ਵਜੇ ਜੁਬਲ ਦੇ ਕੁੱਡੂ ਤੋਂ ਗਿਲਟਾਰੀ ਲਈ ਰਵਾਨਾ ਹੋਈ ਸੀ। ਕੁੱਡੂ ਤੋਂ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਹੁੰਚਣ ਤੋਂ ਬਾਅਦ ਬੱਸ ਸਵੇਰੇ ਸੱਤ ਵੱਜ ਕੇ ਦਸ ਮਿੰਟ ਤੇ ਕਰੀਬ ਚੋਰੀ ਕੈਂਚ ਵਿਖੇ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਢਾਂਕ ਤੋਂ ਲਗਭਗ ਸੌ ਮੀਟਰ ਹੇਠਾਂ ਦੂਜੀ ਸੜਕ ਤੇ ਜਾ ਡਿੱਗੀ। ਬੱਸ ਹਾਦਸੇ ਦੀਆਂ ਜੋ ਤਸਵੀਰਾਂ ਨੇ, ਅਸੀਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ, ਜਿਸ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਬੱਸ ਉੱਪਰਲੀ ਸੜਕ ਤੋਂ ਡਿੱਗਣ ਤੋਂ ਬਾਅਦ ਹੇਠਲੀ ਸੜਕ ਤੇ ਹਵਾ ਵਿੱਚ ਲਟਕ ਰਹੀ ਸੀ। ਜੇਕਰ ਇੱਥੋਂ ਡਿੱਗ ਜਾਂਦੀ ਤਾਂ ਹਾਦਸਾ ਹੋਰ ਵੀ ਗੰਭੀਰ ਹੋਣਾ ਸੀ। ਤੁਹਾਨੂੰ ਦੱਸ ਦਈਏ, ਪੁਲਿਸ ਮੁਤਾਬਿਕ ਹਾਦਸੇ ਦੇ ਸਮੇਂ ਬੱਸ ਵਿੱਚ ਡਰਾਈਵਰ, ਕੰਡਕਟਰ ਸਮੇਤ ਕੁੱਲ ਸੱਤ ਲੋਕ ਸਵਾਰ ਸਨ। ਇਹਨਾਂ 'ਚੋਂ ਬੱਸ ਡਰਾਈਵਰ ਕਰਮਦਾਸ ਵਾਸੀ ਕੁੱਡੂ ਜੁਬਲ, ਕੰਡਕਟਰ ਵਾਸੀ ਬਿਲਾਸਪੁਰ, ਬਿਰਮਾ ਦੇਵੀ ਬਾਹਠ ਸਾਲ ਉਮਰ ਵਾਸੀ ਪਿੰਡ ਧਾਨਸਰ ਤੇ ਤਨਸ਼ਾਹ ਬਵੰਜਾ ਸਾਲ ਉਮਰ ਵਾਸੀ ਨੇਪਾਲ ਦੀ ਮੌਤ ਹੋ ਗਈ ਹੈ, ਜਦਕਿ ਜੈਂਦਰ ਸਿੰਘ ਰੰਗਾ, ਦੀਪਿਕਾ ਵਾਸੀ ਗਿਲਟਾਰੀ ਤੇ ਹਸਤ ਬਹਾਦਰ ਗੰਭੀਰ ਜ਼ਖਮੀ ਹੋਏ ਨੇ। ਉੱਥੇ ਜੇਂਦਰ ਰੰਗਾ ਤੇ ਦੀਪਿਕਾ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਉਹਨਾਂ ਨੂੰ ਰੋਹੜੂ ਤੋਂ ਰੈਫਰ ਕਰ ਦਿੱਤਾ ਗਿਆ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਬੱਸ ਪਹਾੜੀ ਤੋਂ ਹੇਠਾਂ ਡਿੱਗਣ ਤੋਂ ਬਾਅਦ ਨਿਚਲੀ ਸੜਕ ਤੇ ਜਾ ਰੁਕੀ ਸੀ, ਜਿੱਥੇ ਬੱਸ ਦਾ ਅੱਧਾ ਹਿੱਸਾ ਹਵਾ ਵਿੱਚ ਲਟਕ ਗਿਆ ਸੀ। ਜੇਕਰ ਬੱਸ ਇੱਥੋਂ ਖਾਈ ਵਿੱਚ ਡਿੱਗ ਜਾਂਦੀ ਤਾਂ ਹਾਦਸਾ ਹੋਰ ਵੀ ਭਿਆਨਕ ਹੋਣਾ ਸੀ। ਸਥਾਨਕ ਪ੍ਰਸ਼ਾਸਨ ਨੇ ਸਥਾਨਕ ਲੋਕਾਂ ਤੇ ਪੁਲਿਸ ਦੀ ਮਦਦ ਨਾਲ ਜ਼ਖਮੀਆਂ ਨੂੰ ਰੋਹੜੂ ਹਸਪਤਾਲ ਪਹੁੰਚਾਇਆ। ਚਾਰੇ ਮ੍ਰਿਤਕਾਂ ਦੀਆਂ ਲਾਸ਼ਾਂ ਦਾ ਰੋਹੜੂ ਵਿਖੇ ਪੋਸਟਮਾਰਟਮ ਕਰਵਾ ਕੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਲਾਸ਼ਾਂ ਨੂੰ ਸੌਂਪ ਦਿੱਤਾ ਗਿਆ। ਐਸਡੀਐਮ ਜੁਬਲ ਰਾਜੀਵ ਸਾਂਖਿਆਨ ਨੇ ਦੱਸਿਆ ਕਿ ਹਾਦਸਾ ਸਵੇਰੇ ਕਰੀਬ ਸੱਤ ਵੱਜ ਕੇ ਦਸ ਮਿੰਟ ਦੇ ਹੋਇਆ ਸੀ। ਇਹ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਗੰਭੀਰ ਜ਼ਖਮੀ ਹੋਏ ਨੇ। ਉਹਨਾਂ ਦੱਸਿਆ ਕਿ ਅਜੇ ਤੱਕ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਮ੍ਰਿਤਕ ਡਰਾਈਵਰ ਕਰਮਾਦਾਸ ਆਪਣੇ ਪਿੰਡ ਇੱਕ ਪੁੱਤਰ, ਦੋ ਧੀਆਂ ਤੇ ਪਤਨੀ ਛੱਡ ਗਿਆ, ਜਦਕਿ ਕੰਡਕਟਰ ਰਾਕੇਸ਼ ਕੁਮਾਰ ਆਪਣੇ ਪਿੱਛੇ ਪਤਨੀ ਛੱਡ ਗਿਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਬੱਸ ਗਿਲਟਾੜੀ ਤੋਂ ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ। ਇਹ ਬੱਸ ਰੋਜ਼ਾਨਾ ਪੰਤਾਲੀ ਤੋਂ ਪੰਜਾਹ ਤੋਂ ਵੱਧ ਜਿਹੜੀਆਂ ਸਵਾਰੀਆਂ ਨੇ, ਉਹ ਵਾਪਸੀ ਸਫ਼ਰ ਤੇ ਲੈ ਕੇ ਜਾਂਦੀ ਸੀ। ਅਜਿਹੇ ਵਿੱਚ ਜੇਕਰ ਵਾਪਸ ਪਰਤਦੇ ਸਮੇਂ ਇਹ ਹਾਦਸਾ ਵਾਪਰ ਜਾਂਦਾ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਸ਼ਿਮਲਾ ਵਿੱਚ HRTC ਬੱਸ ਹਾਦਸੇ ਵਿੱਚ ਚਾਰ ਲੋਕਾਂ ਦੀ ਗਈ ਜਾਨ। ਬੱਸ ਪਹਾੜੀ ਤੋਂ ਸੌ ਮੀਟਰ ਹੇਠਾਂ ਸੜਕ ਤੇ ਡਿੱਗੀ। ਮਰਨ ਵਾਲਿਆਂ ਵਿੱਚ ਡਰਾਈਵਰ, ਕੰਡਕਟਰ ਤੇ ਸਵਾਰੀਆਂ, ਤਿੰਨ ਦੀ ਹਾਲਤ ਗੰਭੀਰ। ਤਾਂ ਹਿਮਾਚਲ ਵਿੱਚ ਅੱਜ ਸਵੇਰੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਸ਼ਿਮਲਾ ਜ਼ਿਲ੍ਹੇ ਦੇ ਜੁਬਲ ਵਿੱਚ ਅੱਜ ਸਵੇਰੇ ਹਿਮਾਚਲ ਪ੍ਰਦੇਸ਼ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਯਾਨੀ HRTC ਦੀ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਇੱਥੇ ਜਾਣਕਾਰੀ ਅਨੁਸਾਰ HRTC ਦੇ ਰੋਹੜੂ ਡਿਪੂ ਦੀ ਬੱਸ ਸਵੇਰੇ ਸੱਤ ਵਜੇ ਜੁਬਲ ਦੇ ਕੁੱਡੂ ਤੋਂ ਗਿਲਟਾਰੀ ਲਈ ਰਵਾਨਾ ਹੋਈ ਸੀ। ਕੁੱਡੂ ਤੋਂ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਹੁੰਚਣ ਤੋਂ ਬਾਅਦ ਬੱਸ ਸਵੇਰੇ ਸੱਤ ਵੱਜ ਕੇ ਦਸ ਮਿੰਟ ਤੇ ਕਰੀਬ ਚੋਰੀ ਕੈਂਚ ਵਿਖੇ ਹਾਦਸੇ ਦਾ ਸ਼ਿਕਾਰ ਹੋ ਗਈ ਤੇ ਢਾਂਕ ਤੋਂ ਲਗਭਗ ਸੌ ਮੀਟਰ ਹੇਠਾਂ ਦੂਜੀ ਸੜਕ ਤੇ ਜਾ ਡਿੱਗੀ। ਬੱਸ ਹਾਦਸੇ ਦੀਆਂ ਜੋ ਤਸਵੀਰਾਂ ਨੇ, ਅਸੀਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ, ਜਿਸ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਬੱਸ ਉੱਪਰਲੀ ਸੜਕ ਤੋਂ ਡਿੱਗਣ ਤੋਂ ਬਾਅਦ ਹੇਠਲੀ ਸੜਕ ਤੇ ਹਵਾ ਵਿੱਚ ਲਟਕ ਰਹੀ ਸੀ। ਜੇਕਰ ਇੱਥੋਂ ਡਿੱਗ ਜਾਂਦੀ ਤਾਂ ਹਾਦਸਾ ਹੋਰ ਵੀ ਗੰਭੀਰ ਹੋਣਾ ਸੀ। ਅ, ਤੁਹਾਨੂੰ ਦੱਸ ਦਈਏ, ਪੁਲਿਸ ਮੁਤਾਬਿਕ ਹਾਦਸੇ ਦੇ ਸਮੇਂ ਬੱਸ ਵਿੱਚ ਡਰਾਈਵਰ, ਕੰਡਕਟਰ ਸਮੇਤ ਕੁੱਲ ਸੱਤ ਲੋਕ ਸਵਾਰ ਸਨ। ਇਹਨਾਂ 'ਚੋਂ ਬੱਸ ਡਰਾਈਵਰ ਕਰਮਦਾਸ ਵਾਸੀ ਕੁੱਡੂ ਜੁਬਲ, ਕੰਡਕਟਰ ਵਾਸੀ ਬਿਲਾਸਪੁਰ, ਬਿਰਮਾ ਦੇਵੀ ਬਾਹਠ ਸਾਲ ਉਮਰ ਵਾਸੀ ਪਿੰਡ ਧਾਨਸਰ ਤੇ ਤਨਸ਼ਾਹ ਬਵੰਜਾ ਸਾਲ ਉਮਰ ਵਾਸੀ ਨੇਪਾਲ ਦੀ ਮੌਤ ਹੋ ਗਈ ਹੈ, ਜਦਕਿ ਜੈਂਦਰ ਸਿੰਘ ਰੰਗਾ, ਦੀਪਿਕਾ ਵਾਸੀ ਗਿਲਟਾੜੀ ਤੇ ਹਸਤ ਬਹਾਦਰ ਗੰਭੀਰ ਜ਼ਖਮੀ ਹੋਏ ਨੇ। ਉੱਥੇ ਹੀ ਜੇਂਦਰ ਰੰਗਾ ਤੇ ਦੀਪਿਕਾ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਉਹਨਾਂ ਨੂੰ ਰੋਹੜੂ ਤੋਂ ਰੈਫਰ ਕਰ ਦਿੱਤਾ ਗਿਆ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਬੱਸ ਪਹਾੜੀ ਤੋਂ ਹੇਠਾਂ ਡਿੱਗਣ ਤੋਂ ਬਾਅਦ ਨਿਚਲੀ ਸੜਕ ਤੇ ਜਾ ਰੁਕੀ ਸੀ, ਜਿੱਥੇ ਬੱਸ ਦਾ ਅੱਧਾ ਹਿੱਸਾ ਹਵਾ ਵਿੱਚ ਲਟਕ ਗਿਆ ਸੀ। ਜੇਕਰ ਬੱਸ ਇੱਥੋਂ ਖਾਈ ਵਿੱਚ ਡਿੱਗ ਜਾਂਦੀ ਤਾਂ ਹਾਦਸਾ ਹੋਰ ਵੀ ਭਿਆਨਕ ਹੋਣਾ ਸੀ। ਸਥਾਨਕ ਪ੍ਰਸ਼ਾਸਨ ਨੇ ਸਥਾਨਕ ਲੋਕਾਂ ਤੇ ਪੁਲਿਸ ਦੀ ਮਦਦ ਨਾਲ ਜ਼ਖਮੀਆਂ ਨੂੰ ਰੋਹੜੂ ਹਸਪਤਾਲ ਪਹੁੰਚਾਇਆ। ਚਾਰੇ ਮ੍ਰਿਤਕਾਂ ਦੀਆਂ ਲਾਸ਼ਾਂ ਦਾ ਰੋਹੜੂ ਵਿਖੇ ਪੋਸਟਮਾਰਟਮ ਕਰਵਾ ਕੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਲਾਸ਼ਾਂ ਨੂੰ ਸੌਂਪ ਦਿੱਤਾ ਗਿਆ। ਐਸਡੀਐਮ ਜੁਬਲ ਰਾਜੀਵ ਸਾਂਖਿਆਨ ਨੇ ਦੱਸਿਆ ਕਿ ਹਾਦਸਾ ਸਵੇਰੇ ਕਰੀਬ ਸੱਤ ਵੱਜ ਕੇ ਦਸ ਮਿੰਟ ਦੇ ਹੋਇਆ ਸੀ। ਇਹ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਗੰਭੀਰ ਜ਼ਖਮੀ ਹੋਏ ਨੇ। ਉਹਨਾਂ ਦੱਸਿਆ ਕਿ ਅਜੇ ਤੱਕ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਮ੍ਰਿਤਕ ਡਰਾਈਵਰ ਕਰਮਾਦਾਸ ਆਪਣੇ ਪਿੰਡ ਇੱਕ ਪੁੱਤਰ, ਦੋ ਧੀਆਂ ਤੇ ਪਤਨੀ ਛੱਡ ਗਿਆ, ਜਦਕਿ ਕੰਡਕਟਰ ਰਾਕੇਸ਼ ਕੁਮਾਰ ਆਪਣੇ ਪਿੱਛੇ ਪਤਨੀ ਛੱਡ ਗਿਆ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਬੱਸ ਗਿਲਟਾੜੀ ਤੋਂ ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ। ਇਹ ਬੱਸ ਰੋਜ਼ਾਨਾ ਪੰਤਾਲੀ ਤੋਂ ਪੰਜਾਹ ਤੋਂ ਵੱਧ ਜਿਹੜੀਆਂ ਸਵਾਰੀਆਂ ਨੇ, ਉਹ ਵਾਪਸੀ ਸਫ਼ਰ ਤੇ ਲੈ ਕੇ ਜਾਂਦੀ ਸੀ। ਅਜਿਹੇ ਵਿੱਚ ਜੇਕਰ ਵਾਪਸ ਪਰਤਦੇ ਸਮੇਂ ਇਹ ਹਾਦਸਾ ਵਾਪਰ ਜਾਂਦਾ ਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ।